ਹਾਂਜੀ ਇੱਕ ਉਹ ਆਪਣੇ ਸਮਾਜ ਦੇ ਵਿੱਚ ਨਵਾਂ ਜਿਹੜਾ ਕੰਮ ਚੱਲ ਰਿਹਾ ਹੈ ਸਾਈਬਰ ਠੱਗੀ ਦਾ ਤੇ ਬਹੁਤ ਕੰਮ ਚੱਲ ਰਿਹਾ ਔਰ ਬਲਾਤਾਰ ਅਫਸਰਾਂ ਨੂੰ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਸਾਡੇ ਐਸਪੀਡੀ ਸਾਹਿਬ ਅ ਸ੍ਰੀ ਪਰਮਿੰਦਰ ਸਿੰਘ ਹੀਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਢੇਠ ਸਾਨੂੰ ਸਾਈਬਰ ਠੱਗਾਂ ਦੇ ਸਿਕੰਜਾ ਕਸਣ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਗਏ ਜਿਹਦੇ ਤਹਿਤ ਸਾਨੂੰ ਇੱਕ ਐਪਲੀਕੇਸ਼ਨ ਆਈ ਸੀਗੀ ਜਿਹਦੇ ਵਿੱਚੋਂ ਕਰਾਲੇ ਪਿੰਡ ਤੋਂ ਅਜੀਤ ਸਿੰਘ ਦੀ ਅ ਜਿਹਨੂੰ ਸਾਡੇ ਐਸਆਈ ਮਨਿੰਦਰਜੀਤ ਕੌਰ ਜਿਹੜੇ ਡੀਲ ਕਰ ਰਹੇ ਸੀਗੇ ਔਰ ਉਹਦੇ ਵਿੱਚ ਇਹ ਬੰਦਾ ਜਿਹੜਾ ਆ ਸਾਡੇ ਪਿੱਛੇ ਖੜਾ ਜਸਵੀਰ ਸਿੰਘ ਵਾਸੀ ਗਲੀ ਨੰਬਰ 3 ਬਾਬਾ ਦੀਪ ਸਿੰਘ ਨਗਰ ਕਰਤਾਰ ਸਿੰਘ ਪੁੱਤਰ ਜਸਵੀਰ ਸਿੰਘ ਗਲੀ ਨੰਬਰ 3 ਬਾਬਾ ਦੀਪ ਸਿੰਘ ਨਗਰ ਡਿਵੀਜ਼ਨ ਨੰਬਰ 8 ਜਲੰਧਰ ਤੋਂ ਇਹ ਲੋਕਾਂ ਨੂੰ ਏਟੀਐਮ ਤੇ ਜਾ ਕੇ ਝਾਂਸੇ ਵਿੱਚ ਲੈ ਕੇ ਏਟੀਐਮ ਬਦਲ ਕੇ ਜਿਹੜਾ ਇਹ ਪੈਸੇ ਕਢਵਾ ਲੈਂਦਾ ਸੀਗਾ ਔਰ ਇਹਦੇ ਵਿੱਚ ਦੇਖੋ ਤੁਸੀਂ ਵੀ ਇਹ ਤਕਰੀਬ 53 ਏਟੀਐਮ ਜਿਹੜੇ ਆ ਇਹਦੇ ਵਿੱਚੋਂ ਮਤਲਬ ਇਹਦੀ ਜੇਬ ਚੋਂ ਸਾਨੂੰ ਮਿਲੇ ਆ ਜਿਹੜੇ ਕਿ ਸਾਰੇ ਜਿਹੜੇ ਇੱਕ ਸਾਡੇ ਕੋਲ ਜਿਹੜਾ ਹੈਗੇ ਆ ਅਜੀਤ ਸਿੰਘ ਕਰਾਲੇ ਤੋਂ ਉਹਨਾਂ ਦਾ ਏਟੀਐਮ ਜਿਹੜਾ ਉਹਨਾਂ ਨੇ ਦਰਖਾਸਤ ਦਿੱਤੀ ਸੀ ਉਹਨਾਂ ਦਾ ਏਟੀਐਮ ਵੀ ਇਹਦੇ ਵਿੱਚ ਸਾਨੂੰ ਮਿਲਿਆ ਆ ਔਰ ਇਹਨੇ ਕਾਫੀ ਇਹਦੇ ਜਿਹੜੀਆਂ ਇਹਨੇ ਚੋਰੀਆਂ ਚਕਾਰੀਆਂ ਕੀਤੀਆਂ ਆ ਸਾਡੇ ਇਨਸਪੈਕਟਰ ਸਾਹਿਬ ਐਸਐਚਓ ਗੁਰਿੰਦਰਜੀਤ ਨਾਗਰਾ ਔਰ ਇਹਨਾਂ ਦੀ ਟੀਮ ਨਾਲ ਆਪਣੇ ਐਸਏ ਮਨਿੰਦਰਜੀਤ ਕੌਰ ਔਰ ਵਿਕਾਸ ਮੈਤਾ ਪਨੀਤ ਜਿਨ੍ਹਾਂ ਨੇ ਇਹਨਾਂ ਨੂੰ ਬੜੀ ਮੁਸ਼ਕਲ ਤੋਂ ਕਰਕੇ ਇਹਨੂੰ ਇੱਥੋਂ ਪੀਐਨਬੀ ਬੈਂਕ ਦੇ ਬਾਹਰੋਂ ਇਹਨੂੰ ਰਾਉਂਡ ਆਪ ਕਰਕੇ ਮਜਬੂਰ ਪੁੱਛਗਿਸ਼ ਕਰਕੇ ਔਰ ਇਹਦੇ ਨੂੰ ਪਰਚਾ ਦਰਜ ਕਰਕੇ ਪੇਸ਼ ਅਦਾਲਤ ਕਰਕੇ ਰਮਾਂਡ ਲਿਆ ਤੇ ਹੁਣ ਅੱਗੇ ਫਰਦਰ ਪੁੱਛ ਕੇ ਚੱਲ ਰਹੀ ਜੋ ਜੋ ਅੱਗੇ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏਗਾ ਥੈਂਕ ਯੂ ਜਿਹੜਾ 1-2 ਸਾਡੇ ਕੋਲ ਐਪਲੀਕੇਸ਼ਨ ਆਈਆਂ ਜਿਹੜਾ ਅਜੀਤ ਸਿੰਘ ਕਰਾਲੇ ਤੋਂ ਆ ਉਹਨਾਂ ਤੋਂ 80000 ਰੁਪਏ ਇਹਨੇ ਕਢਵਾ ਲਿਆ ਸੀਗਾ ਔਰ ਇਹ 3 ਲੱਖ ਲੱਖਾਂ ਜੀ ਹੈ ਮਤਲਬ ਕਾਫੀ ਇਹਦਾ ਹੈਗਾ ਜਦਾਂ 80000 ਰੋ ਦਾ ਕਢਵਾਇਆ ਹੈ ਹੋਰ ਵੀ ਇੱਕ ਦੋ ਬੰਦੇ ਸਾਡੇ ਕੋਲ ਬਾਹਰ ਆਏ ਆ ਤੁਹਾਨੂੰ ਮਿਲਾਉਣੇ ਆ ਬਹੁਤ ਮੋਟਾ ਮਤਲਬ ਤੇ 3 ਲੱਖ ਰੁਪਏ ਤੇ ਸਾਡੇ ਸਾਹਮਣੇ ਆ ਗਿਆ ਮਦਈ ਜਿਹੜੇ ਹੈਗੇ ਆ ਉਹਨਾਂ ਨੇ ਪਛਾਣ ਵੀ ਲੈ ਆਇਆ ਇਹਨੂੰ ਅ ਇਹ ਥੋੜਾ ਇੱਕ ਸ਼ਾਤਰ ਮਾਈਂਡ ਬੰਦਾ ਆ ਕਿਉਂਕਿ ਜਦੋਂ ਮਦਈ ਦੂਸਰਾ ਬੰਦਾ ਕੋਈ ਸਿਵਲ ਲਾਈਨ ਨੂੰ ਬੰਦਾ ਬੰਦਾ ਆ ਤੇ ਇਹ ਉਹਦੇ ਨਾਲ ਰਾਜੀਨਾਮਾ ਕਰ ਲੈਂਦਾ ਆ ਪਰ ਹੁਣ ਸਾਡੇ ਜਿਹੜੇ ਆ ਇਸ ਇਸ ਇਨਵੈਸਟੀਗੇਸ਼ਨ ਗੇਸ਼ਨ ਵਿੱਚ ਸਾਡੇ ਏਐਸਏ ਮਨਿੰਦਰਜੀਤ ਕੌਰ ਉਹਨਾਂ ਨੇ ਮੁਕੱਦਮਾ ਦਰਜ ਕਰਕੇ ਹੁਣ ਅੱਗੇ ਅਸੀਂ ਇਹਦੀ ਪੁਸ਼ਕਿਸ਼ ਕਰਾਂਗੇ ਜੋ ਵੀ ਅੱਗੇ ਇਤਿਕੇ ਕੀ ਮਾਮਲਾ ਪਹਿਲਾਂ ਵੀ ਦਰਜ ਹੈ ਜੀ ਹਾਂਜੀ ਹਾਂਜੀ ਇਹਦੇ ਤੇ ਪਹਿਲਾਂ ਆਲਰੇਡੀ ਮੁਕਦਮੇ ਦਰਜ ਹੈਗੇ ਜੀ ਚਾਰ ਮੁਕਦਮੇ ਦਰਜ ਹੈਗੇ ਆ ਇੱਕ ਪਹਿਲਾ ਹਿਆਰਪੁਰ ਦਾ ਟਾਂਡੇ ਦਾ ਹੀ ਹੈਗਾ ਇੱਕ ਆਪਣੇ ਸਿਟੀ ਨਵਾਂ ਸ਼ਹਿਰ ਦਾ ਵੀ ਹੈਗਾ ਆ ਔਰ ਇਹਦੇ ਨਾਲ ਹੁਣ ਜਿਹੜੇ ਅੱਗੇ ਇਹਦੇ ਕੜੀ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਉਣਗੇ ਕਿੰਨੇ ਪੈਸੇ ਕਿਹੜੇ ਕਿਹੜੇ ਖਾਤਿਆਂ ਦੇ ਵਿੱਚ ਟਰਾਂਸਫਰ ਕੀਤੇ ਆ ਉਹ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਉਹਨਾਂ ਨੂੰ ਲਿਆਵਾਂਗੇ ਪਾਸਪੋਰਟ ਕਿਤਾ ਜਨਰੇਟ ਕਰਦਾ ਸੀ ਇਹ ਸਾਰਾ ਕੁਝ ਇਹਨਾਂ ਦਾ ਇਹਨੂੰ ਪਤਾ ਹੈ ਜੀ ਜੇ ਪਹਿਲਾਂ ਧੋਖੇ ਦੇ ਨਾਲ ਉਹਦੇ ਪਾਸਪੋਰਟ ਪੁੱਛ ਲੈਂਦਾ ਸੀਗਾ ਪਾਸਪੋਰਟ ਦਾ ਪੁੱਛ ਕੇ ਉਹਦਾ ਉਦਾਂ ਦਾ ਹੀ ਏਟੀਐਮ ਉਹਨੂੰ ਦੇ ਦਿੰਦਾ ਸੀਗਾ ਉਹ ਬੰਦਾ ਏਟੀਐਮ ਲੈ ਕੇ ਚਲੇ ਜਾਂਦਾ ਸੀ ਕਿ ਇਹ ਪੈਸੇ ਨਹੀਂ ਨਿਕਲਨੇ ਉਹਦਾ ਏਟੀਐਮ ਡਲਾਸਰੀ ਵਾਲਾ ਏਟੀਐਮ ਬਲਾਕ ਕੇ ਪਾਸਵਰਡ ਲਾ ਕੇ ਤੇ ਫਿਰ ਪੈਸੇ ਕਢਵਾ ਕੇ ਚਲੇ ਜਾਂਦਾ ਸੀ ਪੂੜੇ ਪਾੜੇ ਲੋਕਾਂ ਨਾਲ ਇਹ ਟੰਗੀ ਕਰਦਾ ਸੀਗਾ ਜੀ ਥੈਂਕ ਯੂ ਥੈਂਕ ਯੂ ਜੀ